ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਵੀਰੇ, ਹੋਰ ਠੀਕ?
ਕੀ ਹਾਲ ਨੇ ਬਾਈ?
ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਬਾਈ ਨਾਂ ਦੱਸ ਦਿਓ ਪਹਿਲਾਂ ਤਾਂ ਆਪਣਾ।
ਵੀਰੇ ਮੇਰਾ ਨਾਮ ਸਵਰਨਜੀਤ ਹੈ, Lehragaga ਤੋਂ, ਏਕੇ ਕਾਰ ਬਾਜ਼ਾਰ ਆਪਣਾ ਦੁਕਾਨ ਦੇ ਨੰਬਰ ਹੈ।
ਠੀਕ ਆ ਬਾਈ ਜੀ। ਤੇ ਆਪਣੀ ਕਾਰ? ਠੀਕ ਆ ਬਾਈ ਜੀ।
ਤੇ
ਲੋਕੇਸ਼ਨ ਕੀ ਆ ਆਪਣੀ ਬਾਈ?
ਹੈ ਜੀ, ਲੋਕੇਸ਼ਨ ਹੈਗੀ Lehragaga, ਇਹ ਸੁਨਾਮ ਰੋਡ ਹੈ, ਭੱਠਲ ਕਾਲਜ ਦੇ ਬਿਲਕੁਲ ਸਾਹਮਣੇ, ਠੀਕ ਹੈ ਨਾ, ਨਾਲ ਇੰਡੀਅਨ ਪੈਟਰੋਲ ਪੰਪ।
ਲੋਕੇਸ਼ਨ ਬਾਈ, ਲੋਕੇਸ਼ਨ ਆ ਇਹ ਬਾਈ ਸੁਨਾਮ ਰੋਡ ਆ ਹਨਾ? ਠੀਕ ਆ ਬਾਈ। ਆਹ ਲੈ ਲਓ ਯਾਰ। ਠੀਕ ਆ ਬਾਈ। ਤੇ ਆਪਣੀ ਫਰਮਾ ਬਾਈ ਆ ਹਨਾ?
ਹਾਂਜੀ ਹਾਂਜੀ, ਇਹ ਆਪਣੀ ਫਰਮ ਹੈ ਵੀਰੇ।
ਤੇ ਆਹ ਗੱਡੀ ਖੜੀ ਆ ਪਹਿਲਾਂ ਕਿਹੜੀ ਆ ਦੱਸ ਦਿਓ ਪਹਿਲਾਂ ਤਾਂ ਬਾਈ।
ਇਹ Skoda ਰੈਪਿਡ 2014 ਮਾਡਲ ਹੈ, ਸੈਕੰਡ ਓਨਰ ਦੀ ਗੱਡੀ ਹੈ ਬਾਈ।
ਠੀਕ ਆ, ਲਾਏ ਪਏ ਹੋਏ ਨੇ।
ਟਾਇਰ ਲਾਏ, ਐਂਪੋ ਵੂਫਰ ਸਕਰੀਨ ਸਭ ਕੁਝ ਓਕੇ ਰਿਪੋਰਟ ਹੈ ਇਹਦੀ, ਫੁੱਲ ਜ਼ਿੰਮੇਵਾਰੀ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ, ਗੋਡੇ ਪਿੱਲਰਾਂ ਦੀ, ਐਨ ਤੁਸੀਂ ਲਾਓ, ਕੋਈ ਵੀ ਖਰਚਾ ਨਹੀਂ ਗੱਡੀ ਉੱਪਰ ਹੈਗਾ ਇਸ ਟਾਈਮ।
ਗੱਡੀ ਜ਼ਿੰਮੇਵਾਰੀ ਹੋਊ ਆਪਣੀ ਬਾਈ? ਕਾਗਜ਼ ਪੱਤਰ ਦੀ ਬਾਈ?
ਕਾਗਜ਼ ਪੱਤਰ ਵੀ ਪੰਜਾਬ ਨੰਬਰ ਹੈ, ਸੈਕੰਡ ਓਨਰ ਦੀ ਗੱਡੀ ਹੈ, 8886 ਨੰਬਰ ਹੈ ਗੱਡੀ ਦਾ, ਨੰਬਰ ਪੇਡ ਹੈ ਵੀਰੇ।
ਠੀਕ ਆ ਬਾਈ। ਨੰਬਰ ਪਲੇਟ, ਨੰਬਰ ਪਲੇਟ ਕਹਿ ਸਕਦੇ ਆਪਾਂ ਹਨਾ? ਠੀਕ ਆ ਬਾਈ ਜੀ, ਠੀਕ ਆ। ਤੇ ਕੀ
ਕੋਈ ਵੀ ਗੱਡੀ 'ਚ ਘਾਟ ਨਹੀਂ ਵੀਰੇ, 1 ਲੱਖ ਰੁਪਏ ਲੈ ਕੇ ਆਓ, ਗੱਡੀ ਲੈ ਜਾਓ, ਬਾਕੀ ਮੈਂ ਲੋਨ ਕਰਵਾ ਦੂੰ ਗੱਡੀ ਤੇ।
ਲੱਖ ਰੁਪਏ ਲੈ ਕੇ ਆ ਜਾਓ ਬਾਈ, ਤੇ ਬਾਕੀ ਸਰਦਰਦੀ ਤੁਹਾਡੀ ਆ ਬਾਈ ਉਹ।
ਲੱਖ ਰੁਪਏ ਲੈ ਕੇ ਆ ਜਾਓ ਬਾਈ, ਬਸ ਸਾਰੀ ਮੇਰੀ ਟੈਨਸ਼ਨ ਹੈ ਵੀਰੇ, 1 ਲੱਖ ਰੁਪਏ ਦੇ ਬਾਕੀ ਬੈਂਕ ਦੀ ਫਾਰਮੈਲਿਟੀ ਪੂਰੀ ਕਰਦੇ ਬੰਦਾ, ਸੀਟ ਕਵਰ ਸਕਰੀਨ ਸਭ ਕੁਝ ਓਕੇ ਰਿਪੋਰਟ ਹੈ, ਕੋਈ ਘਾਟ ਨਹੀਂ ਕਰ ਸਕਦਾ ਗੱਡੀ ਜਾ ਕੇ ਬਾਈ।
ਠੀਕ ਆ ਬਾਈ, ਓਕੇ ਆ ਬਾਈ। ਜੇ ਬੰਦਾ ਪਿੰਡ ਲੈ ਨਿੰਦਾ ਨਹੀਂ ਗੱਡੀ ਨੂੰ ਬਾਈ।
ਮਾਂ ਵੀਰੇ ਜੋ ਮਰਜ਼ੀ ਕਰੀ ਜਾਵੇ, ਇਹੋ ਜਿਹੀ ਗੱਡੀ ਨਹੀਂ ਮਿਲਦੀ ਵੀਰੇ।
ਠੀਕ ਆ ਬਾਈ, ਠੀਕ ਆ ਬਾਈ। ਕੀ ਰੇਟ ਦੱਸਿਆ ਪਤਾ ਬਾਈ?
ਹਾਂਜੀ ਹਾਂਜੀ, ਇਹ ਡਿਮਾਂਡ 3.5 ਲੱਖ ਰੁਪਏ, ਮੌਕੇ ਤੇ ਮਾਨਤਾਨ ਵੀ ਹੋ ਜਾਊਗਾ ਵੀਰੇ, ਲੱਖ ਰੁਪਏ ਲੈ ਕੇ ਫਿਕਸ ਰੇਟ ਨਹੀਂਗਾ, ਮਾਨਤਾਨ ਵੀ ਕਰ ਦਾਂਗੇ।
ਮਾਨ ਦਾ ਫਿਕਸ ਨਹੀਂ ਰੇਟ ਕੋਈ ਵੀ ਹੈਗਾ ਬਾਈ, ਮਾਨ ਦਾ ਨਾ ਬਾਈ। ਤੇ ਆਹ ਖੜੀ ਆ ਬਾਈ
ਇਹ 2014 ਮਾਡਲ ਹੈ ਬਾਈ, Verna Punjab ਨੰਬਰ ਹੈ, ਸੈਕਿੰਡ ਓਨਰ ਦੀ ਗੱਡੀ ਹੈ।
Punjab ਨੰਬਰ ਕਾਰ। ਠੀਕ ਆ ਬਾਈ,
ਗੱਡੀ ਇਹ ਵੀ ਵੀਰੇ ਓਕੇ ਰਿਪੋਰਟ ਹੈ, 4,60,000 ਰੁਪਏ ਦੀ ਗੱਡੀ ਹੈ, ਵਿੱਚ ਥੋੜਾ ਮੋਟਾ ਮਾਨਤਾਨ ਵੀ ਹੋ ਜਾਊਗਾ, ਯਾਦ ਨਹੀਂ ਆਇਓ, ਥੋੜਾ ਮੋਟਾ ਮਾਨਤਾਨ ਵੀ ਕਰ ਦਾਂਗੇ।
ਠੀਕ ਆ ਬਾਈ, ਠੀਕ ਆ ਬਾਈ ਜੀ। ਕੰਪਨੀ ਮੇਡ ਲਾਏ ਪਏ ਹੋਏ ਨੇ ਬਾਈ ਹਨਾ?
ਹਾਂਜੀ ਹਾਂਜੀ, ਲਾਏ ਲੂਏ ਕੰਪਨੀ ਦੇ ਨੇ ਇਹ, ਵਧੀਆ ਕੰਡੀਸ਼ਨ ਦੀ ਗੱਡੀ ਹੈ, ਇਹ ਚੋਂ ਵੀ ਮਾਨਤਾਨ ਕਰ ਦਾਂਗੇ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ।
4,60,000 ਰੁਪਏ ਡਿਮਾਂਡ ਹੈ ਵੀਰੇ।
ਡਿਮਾਂਡ ਆ ਬਾਈ ਦਾ ਹਜੇ, ਬਾਕੀ ਮੌਕੇ ਤੇ ਹੋ ਜੂ।
ਹਾਂਜੀ ਹਾਂਜੀ ਹਾਂਜੀ, ਇਹ ਆ ਗਈ XUV ਵੀਰੇ, ਇਹ ਹੈਗੀ 2015 ਮਾਡਲ, ਇਹ ਤਾਂ ਤੈਨੂੰ ਪਤਾ ਝੋਟੀ ਨੇ।
ਆਹ XUV ਖੜੀ ਆ ਬਾਈ, ਝੋਟੇ ਨੇ ਬਾਈ, ਤਾਂ ਦੇਖਣ ਨੂੰ ਵੀ ਬੰਦਾ ਅੱਖਾਂ ਨੂੰ ਭਰਦੀ ਆ ਹਨਾ ਜੀ ਬਾਈ।
ਇਹ ਹਾਂ ਹਾਂਜੀ ਹਾਂਜੀ, ਇਹ ਗੱਡੀ 100 ਵੈਸੇ ਤਾਂ ਸੋਲਡ ਆਊਟ ਹੋ ਗਈ ਹੈ ਗੱਡੀ ਇਹ।
ਹੋ ਗਈ, ਪਰ ਆਪਾਂ ਅਵੇਲੇਬਲ ਕਰਾ ਦਾਂਗੇ ਬਾਈ।
ਹਾਂ, ਕਹਿਣ ਦਾ ਮਤਲਬ ਵੀ ਆ ਯਾਰ, ਇਹ ਗੱਡੀਆਂ ਨਾ ਅਗਲਾ ਜਿਹੜਾ ਲੈ ਕੇ ਜਾਂਦਾ, ਇਹ ਮਾਨਸਾ ਜ਼ਿਲ੍ਹੇ 'ਚ ਬਾਗੀ ਗੱਡੀ ਇਹ।
ਮਾਨਸਾ ਹੀ ਬਾਗੀ ਬਾਈ,
ਹਾਂ, ਮਾਨਸਾ ਜ਼ਿਲ੍ਹੇ 'ਚ ਬਾਗੀ ਬਾਈ ਗੱਡੀ ਇਹ।
ਬੰਦਾ ਦੇਖ ਹੀ ਡਰ ਜਾਂਦਾ ਪਹਿਲਾਂ ਤਾਂ ਬਾਈ ਦੂਰੇ ਡਰ ਜਾਂਦਾ ਹਨਾ, ਪਤਾ ਲਾ ਹਾਂ ਕਿਹੜੇ ਕਿਹੜੇ ਨੇ ਬਾਈ।
ਹਾਂ, ਇਹਦਾ ਬਾਈ ਲਾ ਲਾ ਨਾ, ਜਿਹੜਾ ਬੰਦਾ ਚਲਾਉਂਦਾ ਉਹਨੂੰ ਪਤਾ ਏ ਵੀ ਕਿਹੜੀਆਂ ਗੱਡੀਆਂ ਨੇ ਇਹ।
ਤੇ ਇਹ ਵੀ ਸੋਲਡ ਆਊਟ ਆ ਬਾਈ, ਦੋਵੇਂ ਸੋਲਡ ਆਊਟ, ਰਹਿਣ ਦੋ ਬਾਈ।
ਇਹ ਵੀ ਸੋਲਡ ਆਊਟ ਆ ਵੀਰੇ, ਇਹਦਾ ਨਾ ਬਣਾਓ ਵੀਡੀਓ, ਰਹਿਣ ਦੋ।
ਆਹ ਆ ਗਈ ਆਪਣੀ ਆਹ sangrur ਨੰਬਰ ਦੀ ਗੱਡੀ ਬਾਈ।
ਤੇ ਇਹ ਵੀਰੇ ਇਹ sangrur ਨੰਬਰ ਦੀ ਗੱਡੀ ਹੈ ਵੀਰੇ, ਥਰਡ ਓਨਰ ਗੱਡੀ ਹੈ ਨਾ।
ਠੀਕ ਆ ਬਾਈ,
ਪਹਿਲਾਂ ਤਾਂ ਬਾਈ ਕਹਿੰਦਾ ਕੋਈ ਵੀ ਮਤਲਬ ਲਊਗਾ, ਥਰਡ ਓਨਰ ਗੱਡੀ ਹੈ।
ਠੀਕ ਆ ਬਾਈ।
ਗੱਡੀ ਇੰਨੀ ਕੁ ਸੋਹਣੀ ਚਲਾਵੇ ਦੀ ਵੀ
ਤੇ ਬਾਈ ਚੀਜ਼ ਪਸੰਦ ਆਉਣ ਵਾਲੀ ਆ ਹਨਾ ਬਾਈ, ਪੂਰਾ ਮਤਲਬ ਸ਼ੌਂਕੀ ਸ਼ੌਂਕੀ ਬੰਦੇ ਦੀ ਆ ਗੱਡੀ ਬਾਈ।
ਚੀਜ਼ ਪਸੰਦ ਦੇਖੋ, ਸ਼ੌਂਕ ਹੈ ਬੰਦੇ ਲਾਏ ਟਾਇਰ ਓਕੇ ਰਿਪੋਰਟ ਹੈ ਨਾ, ਤੇ ਪੱਕੇ ਨੰਬਰ ਦੀ ਹੈ, ਪੱਕੇ ਨੰਬਰ ਦੀ ਗੱਡੀ ਹੈ, ਪੰਜਾਬ sangrur ਤੋਂ ਨਵੀਂ ਨਿਕਲੀ ਹੋਈ ਗੱਡੀ ਹੈ ਬਾਈ ਇਹ।
ਹਾਂ ਬਾਈ, ਕੈਂਚੀ ਟਾਇਰ ਨੇ ਬਾਈ। ਠੀਕ ਆ ਬਾਈ ਜੀ, ਜੀ ਬਾਈ। sangrur ਤੇ ਨਿਕਲੀ ਆ ਬਾਈ,
ਹਾਂ, ਨਵੀਂ ਗੱਡੀ ਹੈ, ਇਹਦੇ ਉੱਪਰ ਕੱਲਾ ਸੀਟ ਕਵਰਾਂ ਦਾ ਖਰਚਾ, ਹੋਰ ਕੋਈ ਵੀ ਖਰਚਾ ਨਹੀਂ ਗੱਡੀ ਦੇ ਉੱਪਰ ਹੈਗਾ।
ਹੋਰ ਕੋਈ ਖਰਚਾ ਨਹੀਂ ਬਾਈ।
ਹਾਂਜੀ ਹਾਂਜੀ ਹਾਂਜੀ, ਹਾਂ, ਡਸਟ ਬਲੈਕ ਕਲਰ ਥੋੜਾ ਤੈਨੂੰ ਪਤਾ ਇਹਦਾ ਸ਼ੌਂਕੀਆ ਮੁੰਡੇ ਰੱਖਦਾ ਹੁੰਦਾ ਨਾ।
ਬਾਕੀ ਇਹ ਗੱਡੀ ਤੇ ਮੈਂ ਡਸਟ ਜੀ ਪੈ ਰਹੀ ਆ ਹਨਾ ਥੋੜੀ, ਤਾਂ ਲੱਗਦੀ ਆ ਬਾਈ। ਹਾਂ ਠੀਕ ਆ ਬਾਈ, ਇਹ ਤਾਂ ਹੈ ਬਾਈ। ਹਾਂ ਕੀ ਬਾਈ, ਕੀ ਮੰਗਿਆ ਇਹਦੀ?
ਹਾਂ, ਇਹਦੀ 3,80,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਵੀ ਹੋ ਜਾਊਗਾ ਬਾਈ।
ਹੋ ਜੂਗਾ ਬਾਈ, ਹੋ ਜੂਗਾ।
ਹਾਂਜੀ।
ਤੇ ਆ ਜੀ ਆਪਣੇ ਲਈ ਬਰੀਜ਼ਾ ਬਾਈ।
ਇਹ ਬਰੀਜ਼ਾ ਹੈ ਵੀਰੇ।
ਠੀਕ ਆ ਬਾਈ।
2017 ਮਾਡਲ ਹੈ, ZDI ਹੈ। ਇਹ ਗੱਡੀ ਫਸਟ ਓਨਰ ਹੈ।
ZDI ਹੈ। ਫਸਟ ਓਨਰ ਆ ਬਾਈ।
ਹਾਂਜੀ, ਇਹਦਾ ਕੱਲਾ ਆਹ ਪੀਸ ਪੇਂਟ ਹੈ ਬਾਈ।
ਪਹਿਲੀ ਦੱਸਦਾ ਨੇ ਆਪਾਂ ਬਾਈ।
ਆਹ ਪੀਸ ਪੇਂਟ ਹੈ, ਬਾਕੀ ਗੱਡੀ ਆ ਓਰੀਜਨਲ ਹੈ।
ਜਿਹੜੀ ਚੀਜ਼ ਪੇਂਟ ਆ, ਪੇਂਟ ਆ ਬਾਈ, ਹਨਾ?
ਹਾਂਜੀ।
ਠੀਕ ਆ ਬਾਈ ਜੀ।
ਤੇ ਮੰਨ ਲਓ ਨਾ ਪਹਿਲੀ ਪਾਰਟੀ ਦੀ ਗੱਡੀ ਹੈ।
ਪਹਿਲੀ ਪਾਰਟੀ ਦੀ ਆ ਬਾਈ?
ਹਾਂਜੀ, ZDI ਆ ਮਾਡਲ ਆ।
ਠੀਕ ਆ ਬਾਈ।
ਤੇ ਇਹ ਗੱਡੀ ਆਪਾਂ ਦੇ ਦਾਂਗੇ ਭਾਈ, ਐ ਲਾ ਲਓ ਹਾਂ 6,20,000 ਰੁਪਏ ਬਾਈ।
ਠੀਕ ਹੈ।
ਹਾਂਜੀ।
ਕੋਈ ਨਾ ਬਾਈ ਜੀ, ਤੇ ਫਾਈਨੈਂਸ ਇਹ ਤੋਂ ਵੀ ਹੋ ਜੂ ਨਾ ਬਾਈ?
ਫਾਈਨਾਂਸ ਵੀਰੇ ਇਹ ਵੀ ਐ ਲਾ ਲਓ ਕਿ 1.5 2 ਲੱਖ ਰੁਪਏ ਲੈ ਕੇ ਬਾਕੀ ਲੋਨ ਕਰਵਾ ਦਾਂਗੇ।
ਆਹ ਖੜੀ ਦਿੱਲੀ ਨੰਬਰ ਬਾਈ।
ਇਹ ਸੋਲਡ ਆਊਟ ਹੋ ਗਈ ਬਾਈ।
ਇਹ ਸੋਲਡ ਆਊਟ ਆ ਬਾਈ।
ਹਾਂਜੀ।
ਠੀਕ ਆ ਬਾਈ ਜੀ, ਤੇ ਬਾਕੀ ਗੱਡੀ ਕਿਸੇ ਨੂੰ ਚਾਹੀਦੀ ਆ ਵੀ ਆਪਾਂ ਅਵੇਲੇਬਲ ਕਰਾ ਦਾਂਗੇ ਬਾਈ।
ਬਾਈ, ਜਿਹੜੀ ਵੀ ਗੱਡੀ ਚਾਹੀਦੀ ਹੋਵੇ ਦੱਸੋ ਨਾ।
ਦੱਸੋ ਬਾਈ।
ਬਾਕੀ ਜੇ ਬੰਦਾ ਐ ਕਹਿੰਦਾ ਵੀ ਦਿੱਲੀ ਤੋਂ ਲਿਆ ਕੇ ਦੇ ਦਿਓ ਨਾ, ਅਗਲੇ ਨੂੰ ਪਹਿਲਾਂ ਸਟੋਰੀ ਪਾ ਦਾਂਗੇ ਆਪਾਂ ਵੀ ਆਹ ਸਟੋਰੀ ਹੈ, ਜਿਹੜੀ ਸਟੋਰੀ ਆਪਾਂ ਦੱਸਦੀ।
ਹਾਂ ਬਾਈ। ਠੀਕ ਆ ਬਾਈ।
ਜੇ ਕੋਈ ਸਟੋਰੀ 'ਚ ਕਮੀ ਹੋਈ ਤਾਂ ਗੱਡੀ ਮੇਰੀ ਹੈ।
ਹਾਂ ਬਾਈ।
ਆਪਾਂ ਗੱਡੀ ਤਾਂ ਵੀ ਲਿਆ ਕੇ ਦਿੰਦੇ ਵੀਰੇ ਆਪਾਂ ਦਿੱਲੀ ਤੋਂ।
ਠੀਕ ਆ ਬਾਈ।
ਠੀਕ ਹੈ ਨਾ? ਸਟੋਰੀ 'ਚ ਜੇ ਕਮੀ ਹੈ ਤਾਂ ਮੇਰੀ ਗੱਡੀ ਹੈ, ਨਹੀਂ ਵੀਰੇ ਅਗਲੇ ਨੂੰ ਗੱਡੀ ਦੇਵਾਂਗੇ ਆਪਾਂ।
ਦੇਵਾਂਗੇ ਬਾਈ।
ਹਾਂਜੀ।
ਤੇ ਬਾਈ, ਲੋਕੇਸ਼ਨ ਦੁਬਾਰੇ ਬੋਲ ਦਿਓ ਬਾਈ।
ਲੋਕੇਸ਼ਨ ਹੈ ਵੀਰੇ ਇਹ ਸੁਨਾਮ ਰੋਡ।
ਠੀਕ ਆ ਬਾਈ।
Lehragaga.
ਠੀਕ ਆ ਬਾਈ।
ਭੱਠਲ ਕਾਲਜ ਬਿਲਕੁਲ ਸਾਹਮਣੇ ਹੈ।
ਜਮਾ ਆਪੋਜ਼ਿਟ ਆ ਬਾਈ।
ਆਪੋਜ਼ਿਟ।
ਠੀਕ ਆ।
AK ਕਾਰ ਬਾਜ਼ਾਰ।
ਠੀਕ ਆ ਬਾਈ।
ਬਾਈ, ਸਕਰੀਨ ਆਪਣੇ ਨੰਬਰ ਚੱਲਦੇ ਨੇ ਨਾ।
ਵੀਰੇ, ਇਹ ਬੋਲ ਵੀ ਦਿਓ ਬਾਈ ਇੱਕ ਵਾਰ।
ਹਾਂਜੀ, ਨੰਬਰ ਹੈਗਾ 97803 7555।
ਠੀਕ ਆ ਬਾਈ। ਕੀ ਨਾਮ ਵੱਡੇ ਬਾਈ ਆਪਣਾ?
ਮੇਰਾ ਨਾਮ ਵੀਰੇ ਕਾਕਾ ਕਹਿੰਦੇ ਆ।
ਕਾਕਾ ਕਹਿੰਦੇ ਆ।
ਹਾਂਜੀ।
ਠੀਕ ਆ।
ਵੈਸੇ ਮੇਰਾ ਨਾਮ ਸਵਰਨਜੀਤ ਹੈ।
ਠੀਕ ਹੈ।
ਓਕੇ ਬਾਈ, ਬਹੁਤ ਵਧੀਆ ਲੱਗਿਆ ਨਾ। ਓਕੇ ਬਾਈ।
ਧੰਨਵਾਦ।